ਮਾਥੇ ਤਿਲਕ ਹੱਥ ਮਾਲਾ ਵਾਨਾ ਲੋਗਨ ਰਾਮ ਖਿਲਾਉਣਾ ਜਾਣਾ। ਗੁਰੂ ਭਗਤ ਕਬੀਰ ਸਾਹਿਬ ਵਰਗੇ ਕਹਿੰਦੇ ਕਹਿੰਦੇ ਬਨਾਰਸ ਕੇ ਠੱਗ ਆ ਬਾਈ ਇਹ ਬਨਾਰਸ। ਕਹਿੰਦੇ ਹਰ ਕੇ ਸੰਤ ਨਾ ਆਖੀਏ, ਹਰ ਕੇ ਸੰਤ ਨਾ ਆਖੋ, ਬਨਾਰਸ ਕੇ ਠੱਗ ਨੇ। ਤੇ ਇਹ ਠੱਗ ਬਾਣਾ ਪਾ ਰੱਖਿਆ ਇਹਨਾਂ ਠੱਗਾਂ ਨੇ, ਗਾਤਰੇ ਪਾ ਰੱਖੇ ਨੇ, ਚੋਲੇ ਪਾ ਰੱਖੇ ਨੇ, ਦਸਤਾਰਾਂ ਬੰਨੀਆਂ ਹੋਈਆਂ ਨੇ, ਗੁਰੂ ਸਾਹਿਬਾਂ ਜੀ ਦਾ ਨਾਂ ਵਰਤਦੇ ਨੇ ਤੇ ਸਾਰਾ ਕੰਜਰਪੁਣਾ ਕਰਦੇ ਨੇ। ਇਹ ਹਰ ਕੇ ਸੰਤ ਨਾ ਆਖੀਏ, ਬਨਾਰਸ ਕੇ ਠੱਗ। ਹੁਣ ਇਹਨਾਂ ਬਨਾਰਸਾਂ ਦੇ ਠੱਗਾਂ ਦੇ ਨਾਲ ਸਾਡੇ ਪੋਲੀਟੀਸ਼ੀਅਨ ਲੀਡਰਾਂ ਦੀ ਯਾਰੀ ਇੱਕ ਨੰਬਰ ਤੇ ਹੈ। ਜੇ ਇਹ ਕਹਿ ਲਓ ਕਿ ਬਾਬੇ ਔਰ ਪੋਲੀਟੀਸ਼ੀਅਨ ਦੋਏ ਇੱਕੋ ਹੀ ਨੇ। ਜੇ ਬਾਬੇ ਦਾ ਨੈਟਵਰਕ ਵੱਡਾ ਹੈ ਨਾ, ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨੇ ਆਪਣਾ ਕੰਮ ਚਲਾ ਰੱਖਿਆ ਹੈ, ਰੱਬ ਔਰ ਧਰਮ ਦੇ ਨਾਂ ਤੇ ਲੋਕਾਂ ਦਾ ਸ਼ੋਸ਼ਣ ਕਰਦਾ ਹੈ, ਤਾਂ ਉੱਥੇ ਪੋਲੀਟੀਸ਼ੀਅਨ ਲੋਕਾਂ ਤੇ ਵੋਟਾਂ ਲੈ ਕੇ ਲੋਕਾਂ ਨੂੰ ਲੁੱਟਣ ਦਾ ਕੰਮ ਕਰਦੇ ਨੇ। ਪੋਲੀਟੀਸ਼ੀਅਨ ਔਰ ਇਹ ਰੱਬ ਦਾ ਪ੍ਰਚਾਰ ਕਰਨ ਵਾਲੇ ਦੋਏ ਇੱਕੋ ਹੀ ਹੁੰਦੇ ਨੇ, ਕਿਉਂਕਿ ਇਹ ਵੀ ਪੋਲੀਟੀਸ਼ੀਅਨਾਂ ਨੂੰ ਲੀਡਰ ਬਾਬਿਆਂ ਨੂੰ, ਬਾਬੇ ਵੀ ਪੋਲੀਟੀਸ਼ੀਅਨਾਂ ਨੂੰ ਵੋਟਾਂ ਪਵਾਉਂਦੇ ਨੇ, ਕਿਉਂਕਿ ਪੋਲੀਟੀਸ਼ੀਅਨ ਬਾਬਿਆਂ ਨੂੰ ਸਪੋਰਟ ਕਰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਕਿ ਬਾਬੇ ਦਾ ਨੈਟਵਰਕ ਬਹੁਤ ਵੱਡਾ। ਤੁਸੀਂ ਰਾਮ ਰਹੀਮ ਵਰਗੇ ਨੂੰ ਦੇਖ ਲਓ, ਹੋਰ ਬਾਬੇ ਬਥੇਰੇ, ਆਸਾ ਉਸਾ ਰਾਮ ਬਥੇਰੇ ਨੇ। ਸਾਡੇ ਦੇਸ਼ ਦੇ ਵਿੱਚ ਜੇ ਕਿਸੇ ਲੜਕੀ ਦੇ ਤੇ ਕਿਸੇ ਧੀ ਭੈਣ ਤੇ ਨਾਲ ਹੀ ਬਲਾਤਕਾਰ ਹੋ ਜਾਵੇ ਨਾ, ਤੇ ਬੰਦਾ ਜੇ ਅੰਦੋਲਨ ਹੋ ਜਾਵੇ, ਕੋਈ ਪ੍ਰੋਟੈਸਟ ਹੋਣ ਲੱਗ ਜਾਵੇ ਕਿ ਬਾਈ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਰ ਦਿਨ ਦੋਸ਼ੀ ਅੰਦਰ ਰਹਿੰਦਾ, ਪੰਜਵੇਂ ਦਿਨ ਬਾਹਰ ਆਇਆ ਹੁੰਦਾ ਤੇ ਬਾਹਰ ਆਉਂਦੇ ਹੀ, ਜੇਲ੍ਹ ਤੋਂ ਬਾਹਰ ਨਿਕਲਦੇ ਸਾਰ ਹੀ ਉਹਦੇ ਹਾਰ ਪਾਏ ਜਾਂਦੇ ਨੇ, ਉਹਦਾ ਸਵਾਗਤ ਕੀਤਾ ਜਾਂਦਾ। ਕਿਸ ਕੰਮ 'ਚ? ਹਾਂ, ਤੂੰ ਤਾਂ ਬਲਾਤਕਾਰ ਕੀਤਾ ਯਾਰ, ਕਮਾਲ ਹੋ ਗਈ, ਤੂੰ ਜੇ ਬਲਾਤਕਾਰ ਨਾ ਕਰਦਾ ਤੇ ਗੱਲ ਹੀ ਨਹੀਂ ਬਣਨੀ ਸੀ। ਕਿੱਦਾਂ ਦਾ ਗੰਦਾ ਦੇਸ਼ ਆ ਯਾਰ ਇਹ, ਜਿੱਥੇ ਦੇਵੀ ਕਹਿ ਕੇ ਮੂਰਤੀਆਂ ਪੂਜੀਆਂ ਜਾਂਦੀਆਂ ਹਨ, ਹੁਣ ਉੱਥੇ ਆਮ ਲੜਕੀਆਂ ਦਾ, ਔਰਤਾਂ ਦਾ ਕੀ ਹਾਲ ਹੈ ਤੁਸੀਂ ਦੇਖੋ। ਸੇਫ ਹੈ? ਜਿੱਥੇ ਮੂਰਤੀਆਂ ਕਹਿ ਕੇ ਦੇਵੀਆਂ ਨਹੀਂ ਪੂਜੀਆਂ ਜਾਂਦੀਆਂ, ਪੱਥਰਾਂ ਦੀਆਂ ਮੂਰਤੀਆਂ ਦੇਵੀਆਂ ਨਹੀਂ ਪੂਜੀਆਂ ਜਾਂਦੀਆਂ, ਉਸ ਕੰਟਰੀ ਵਿੱਚ ਚਲੇ ਜਾਓ, ਰਾਤ ਨੂੰ ਕੁੜੀ ਬਾਰਾਂ ਇੱਕ ਵਜੇ, ਦੋ ਵਜੇ ਭਾਵੇਂ ਰੋਡ ਤੇ ਘੁੰਮੇ, ਕੋਈ ਅੱਖ ਚੱਕ ਕੇ ਨਹੀਂ ਵੇਖਦਾ। ਵੈਸਟਰਨ ਕੰਟਰੀਆਂ ਵਿੱਚ ਚਲੇ ਜਾਓ ਤੁਸੀਂ। ਇੰਡੀਆ ਦੇ ਵਿੱਚ ਤਾਂ ਤੁਸੀਂ ਦਿਨਾਂ ਦਿਨ ਦਿਹਾੜੇ ਰੇਪ ਹੋ ਜਾਂਦੇ ਨੇ, ਬਲਾਤਕਾਰ ਹੋ ਜਾਂਦੇ ਨੇ। ਬਾਬੇ ਜਿਹੜੇ ਹੈਗੇ ਨੇ, ਬਾਬਿਆਂ ਨੂੰ ਪਤਾ ਸਾਡੇ, ਮੈਂ ਚੋਲਾ ਪਾ ਲਿਆ, ਮੈਂ ਗਾਤਰਾ ਪਾ ਲਿਆ, ਮੈਂ ਦਸਤਾਰ ਬੰਨ੍ਹ ਲਈ, ਮੈਂ ਦਾੜਾ ਰੱਖ ਲਿਆ, ਮੈਂ ਕਿਹਾ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਆਹ ਮੈਨੂੰ ਦੇਖਣ ਵਾਲੇ ਕਹਿਣਗੇ ਹਾਂ ਕਿਆ ਬਾਤ ਹੈ ਬਾਈ, ਬਾਬਾ ਦਾ ਸਿਰਾ ਭਗਤ ਬੰਦਾ ਬਈ ਭਗਤ, ਇਹਦੀ ਭਗਤੀ ਤੇ ਤਾਂ ਵਾਹ ਵਾਹ ਵਾਹ। ਸਰਕਾਰਾਂ ਨੂੰ ਕੀ ਲੈਣਾ, ਤੂੰ ਰੱਬ ਘਰ ਬੈਠਾ ਜਿੰਨਾ ਮਰਜ਼ੀ ਰੱਬ ਰੱਬ ਕਰ, ਵਾਹਿਗੁਰੂ ਵਾਹਿਗੁਰੂ ਕਰ, ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਕਿਉਂਕਿ ਤੂੰ ਸਰਕਾਰਾਂ ਦੇ ਕੰਮਾਂ 'ਚ ਕੋਈ ਦੁਵਿਧਾ ਹੀ ਨਹੀਂ ਪੈਦਾ ਕਰ ਰਿਹਾ। ਦੁਵਿਧਾ ਉਦੋਂ ਪੈਦਾ ਹੋਣੀ ਜਦੋਂ ਗੁਰੂ ਨਾਨਕ ਵਾਂਗ ਬਾਬਰ ਨੂੰ ਜਾਬਰ ਕਹੂੰਗਾ। ਦੁਵਿਧਾ ਉਦੋਂ ਪੈਦਾ ਹੋਣੀ ਜਦੋਂ ਪੰਚਮ ਪਾਤਸ਼ਾਹ ਵਾਂਗ ਉਸ ਸਮੇਂ ਦੇ ਗੰਦੇ ਸਿਸਟਮ ਨੂੰ ਲਤਾੜੂੰਗਾ, ਫਿਰ ਤੈਨੂੰ ਤੱਤੀ ਤਵੀ ਤੇ ਬੈਠਣਾ ਪੈਣਾ। ਦੁਵਿਧਾ ਉਦੋਂ ਪੈਦਾ ਹੋਣੀ ਜਦੋਂ ਗੁਰੂ ਤੇਗ ਬਹਾਦਰ ਵਾਂਗ ਸਿਰ ਦਰਦ ਧੜ ਤੋਂ ਜੁਦਾ ਕਰਾਉਣਾ ਪੈਣਾ ਕਿ ਮੈਂ ਨਹੀਂ ਤਾਨਾਸ਼ਾਹੀ ਸਿਸਟਮ ਨੂੰ ਮੰਨਦਾ। ਦੁਵਿਧਾ ਉਦੋਂ ਪੈਦਾ ਹੋਣੀ ਜਦੋਂ ਤੈਨੂੰ ਪਿੱਠ ਪਿੱਛੇ ਛੁਰਾ ਖਾਣਾ ਪੈਣਾ ਗੁਰੂ ਗੋਬਿੰਦ ਸਿੰਘ ਵਾਂਗ। ਕਿਉਂ? ਕਿਉਂਕਿ ਤੂੰ ਉਸ ਗੰਦੇ ਸਿਸਟਮ ਦੇ ਖਿਲਾਫ ਹੈ ਬੋਲਦਾ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਸਰਕਾਰਾਂ ਦੇ ਖਿਲਾਫ ਬੋਲੋ, ਕੋਈ ਧਰਮ ਦੇ ਖਿਲਾਫ, ਕਿਸੇ ਦੇ ਖਿਲਾਫ ਬੋਲੋ, ਕੋਈ ਕਰਪਟ ਸਿਸਟਮ ਦੇ ਖਿਲਾਫ ਬੋਲੋ, ਐਫ ਆਈ ਆਰ, ਥਾਣੇ, ਪੁਲਿਸ ਜਦੀ ਆ ਜਾਂਦੀ ਆ। ਕਿਉਂ? ਕਿਉਂਕਿ ਜਿਹੜਾ ਕਰਪਟ ਹੈ ਨਾ, ਕਰਪਟ, ਕਹਿੰਦੇ ਕਹਿੰਦੇ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ।
ਜੇ ਤੂੰ ਸੱਚ ਬੋਲਦਾ ਹੈ, ਕਿਸੇ ਕਰਪਟ ਇਨਸਾਨ ਦੇ ਖਿਲਾਫ ਬੋਲਦਾ ਹੈ, ਮਾੜੇ ਸਿਸਟਮ ਦੇ ਖਿਲਾਫ ਬੋਲਦਾ ਹੈ, ਤੇ ਤੇਰੇ ਤੇ ਪਰਚੇ ਹੋਣੇ ਹੈ, ਤੈਨੂੰ ਡਰਾਇਆ ਜਾਣਾ, ਮਰਵਾਇਆ ਵੀ ਜਾ ਸਕਦਾ, ਬਹੁਤ ਕੁਝ ਹੋ ਸਕਦਾ। ਪਰ ਇਹ ਸਾਡੇ ਗੁਰੂ ਪਾਤਸ਼ਾਹ ਨਾਲ ਹੋਇਆ ਹੈ। ਤਾਂ ਗੁਰੂ ਨਾਨਕ ਦੇਵ ਜੀ ਨੂੰ ਦੋ ਘੋੜਿਆਂ ਦੀ ਕੀਮਤ ਦੇ ਬਦਲੇ ਵੇਚਿਆ ਗਿਆ ਸੀ, ਕਿਉਂਕਿ ਉਹ ਇੱਕ ਅਕਾਲ ਪੁਰਖ ਨਿਰਵੈਰ ਔਰ ਨਿਰਭਉ ਦੀ ਸੋਚ ਦੇ ਨਾਲ ਚੱਲਦੇ ਸੀ। ਅੱਜ ਦੇ ਜਿਹੜੇ ਬਾਬੇ ਨੇ, ਹੁਣ ਪਿੱਛੇ ਨਾ ਇੱਕ ਭਗਵੰਤ ਮਾਨ ਗਿਆ ਅਕਾਲ ਤਖਤ ਤੇ, ਜਾਣ ਤੋਂ ਪਹਿਲਾਂ ਬੜਾ ਬੋਲੇ, ਉਹ ਮੈਂ ਇਹ ਕਰ ਦੂੰ, ਮੈਂ ਇਹਨਾਂ ਦੀਆਂ ਜ਼ੁਬਾਨਾਂ ਬੰਦ ਕਰ ਦੂੰ, ਮੈਂ ਇਹ ਦੇਖੋ ਮੈਂ ਰਿਕਾਰਡ ਕਿੱਦਾਂ ਦੇ ਲੈ ਕੇ ਜਾਣਾ, ਮੈਂ ਦੇਖੋ ਕੀ ਕੀ ਕਰਦਾ, ਇਹਨਾਂ ਨੂੰ ਮੇਰੇ ਸਾਹਮਣੇ ਬੋਲਣ ਮੈਂ ਬੋਲਣ ਨਹੀਂ ਦਿੰਦਾ, ਕਿੱਦਾਂ ਖੰਘ ਜਾਣ। ਉੱਥੇ ਗਿਆ ਭਿੱਜੀ ਬਿੱਲੀ ਵਾਂਗ ਹੱਥ ਜੋੜ ਲਏ, ਮੂੰਹ ਥੱਲੇ ਨੂੰ ਕਰ ਲਿਆ, ਹਾਂਜੀ ਵਾਹਿਗੁਰੂ ਜੀ, ਹਾਂਜੀ ਹਾਂਜੀ ਨਾ ਜੀ ਅਸੀਂ ਮੰਨਦੇ ਹਾਂ ਸਿੱਖ ਰਹਿਤ ਮਰਿਆਦਾ। ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਯਾਰ ਤੁਸੀਂ, ਸਿੱਖ ਰਹਿਤ ਮਰਿਆਦਾ ਤਾਂ ਸੌ ਸਾਲ ਪਹਿਲਾਂ ਲਿਖੀ ਗਈ ਹੈ ਯਾਰ। ਸਿੱਖ ਰਹਿਤ ਮਰਿਆਦਾ ਦੀ ਮੈਨੂੰ ਇੱਕ ਗੱਲ ਦੱਸੋ, ਸਿੱਖ ਰਹਿਤ ਮਰਿਆਦਾ ਗੁਰੂ ਸਾਹਿਬਾਂ ਤੋਂ ਚੱਲੀ ਆ ਰਹੀ ਹੈ ਕਿਆ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੰਪੋਰਟੈਂਟ ਹੈ, ਜਿਸ ਤਰ੍ਹਾਂ ਨਾਲ ਗੁਰੂ ਸਾਹਿਬ ਜੀ ਨੇ ਜਿਉਣ ਲਈ ਕਿਹਾ ਉਸ ਤਰੀਕੇ ਨਾਲ ਚੱਲਣਾ ਹੈ ਕਿ ਸਿੱਖ ਰਹਿਤ ਮਰਿਆਦਾ ਨਾਲ ਚੱਲਣਾ। ਇਹ ਤਾਂ ਮਰਿਆਦਾ ਬਾਅਦ 'ਚ ਇਹ ਆਪ ਜਿਨ੍ਹਾਂ ਨੇ ਬਣਾਈਆਂ ਹੋਈਆਂ ਨੇ, ਜਿਹੜੇ ਲੀਡਰ ਜਥੇ ਅਕਾਲ ਬਣੇ ਹੋਏ ਨੇ, ਵੱਡੇ ਵੱਡੇ ਧਾਰਮਿਕ ਸਥਾਨ ਤੇ ਜਥੇਦਾਰ ਹੋ ਗਏ, ਇਹ ਨਹੀਂ ਮੰਨਦੇ। ਕਿਹੜੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਬਾਦਲਾਂ ਦੇ ਹੁਕਮਾਂ ਦੇ ਅੰਤਰਗਤ ਕੰਮ ਕਰਨਾ, ਬਾਦਲਾਂ ਦੇ ਹੁਕਮਾਂ ਦੇ ਹੱਕ 'ਚ ਤੁਸੀਂ ਆਪਣਾ ਡਿਸੀਜਨ ਲੈਣਾ, ਬਾਦਲਾਂ ਦੇ ਹੱਕ ਦੇ ਵਿੱਚ ਬੋਲਣਾ? ਬਾਦਲ ਜਦੋਂ ਤੁਹਾਨੂੰ ਜਥੇਦਾਰ ਚੁਣਨਗੇ ਉਦੋਂ ਤੁਸੀਂ ਬਾਦਲਾਂ ਦੀ ਪੂਰੀ ਹਿਮਾਇਤ ਕਰਨੀ ਹੈ, ਕੌਮ ਔਰ ਪੰਥ ਨੂੰ ਬਾਦਲਾਂ ਦੇ ਨਾਲ ਜੋੜਨਾ ਤਾਂ ਕਿ ਬਾਦਲ ਉਨੀ ਲੁੱਟ ਸਕਣ। ਕਿਹੜੇ ਸਿੱਖ ਮੈਨੂੰ ਦੱਸੋ? ਸਭ ਲੁਟੇਰੇ ਇਕੱਠੇ ਹੋਏ ਨੇ, ਬਸ ਪਾਲੇ ਚੋਲੇ ਪਾਲੀਆਂ ਗਾਤਰੇ ਪਾਲੇ ਕਿਰਪਾਨਾਂ ਦਾੜੇ ਰੱਖ ਲੈਂਦੇ ਆ, ਲੈ ਅਸੀਂ ਇਹ ਅਸੀਂ ਹੋ, ਮਨ ਚੋਂ ਖੋਟ ਨਹੀਂ ਜਾਂਦੀ, ਮਨ ਖੋਟੇ ਤਨ ਚੋਰ, ਐਦਾਂ ਦੇ ਕੰਮ ਹੈ। ਔਰ ਇਹ ਕੰਮ ਅੱਜ ਤੋਂ ਨਹੀਂ ਹੋ ਰਹੇ, ਇਹ ਗੁਰੂ ਸਾਹਿਬਾਂ ਜੀ ਤੋਂ ਹੁੰਦੇ ਆਏ ਨੇ। ਪੰਚਮ ਪਾਤਸ਼ਾਹ ਜੀ ਨੂੰ ਐਵੇਂ ਨਹੀਂ ਤੱਤੀ ਤਵੀ ਤੇ ਬੈਠਣਾ ਪਿਆ, ਕਿਉਂਕਿ ਕਿਤੇ ਨਾ ਕਿਤੇ ਉਹ ਜਲਾਦ ਉਸ ਸਮੇਂ ਦੇ ਜਿਹੜੇ ਜਿਨ੍ਹਾਂ ਨੇ ਟੋਪੀਆਂ ਪਾਈਆਂ ਸੀ, ਜਿਨ੍ਹਾਂ ਨੇ ਬੋਦੀਆਂ ਪਾਈਆਂ ਹੋਈਆਂ, ਬੋਦੀਆਂ ਰੱਖੀਆਂ ਹੋਈਆਂ ਸੀ, ਜਿਨ੍ਹਾਂ ਨੇ ਜਨੇਊ ਪਾਏ ਹੋਏ ਸੀ, ਅੱਜ ਉਹਨਾਂ ਨੇ ਪੱਗਾਂ ਬੰਨ੍ਹ ਲਈਆਂ, ਅੱਜ ਉਹਨਾਂ ਨੇ ਗਾਤਰੇ ਪਾ ਲਏ। ਗੱਲ ਮੈਂ ਇਹ ਨਹੀਂ ਇੱਥੇ ਪੱਗਾਂ ਦਾੜ੍ਹੀਆਂ ਗਾਤਰੇ ਦੇ ਖਿਲਾਫ, ਗੱਲ ਇਹ ਹੈ ਕਿ ਸਿੱਖ ਕੌਮ ਨੂੰ ਅੱਜ ਕਹਿੰਦੇ ਸਾਡਾ ਜੀ ਸਰੋਵਰ ਬੜਾ ਪਵਿੱਤਰ ਹੈ। ਕਿਉਂ? ਕਿਉਂਕਿ ਸਰੋਵਰ ਵਿੱਚ ਨਹਾਉਣ ਦੇ ਨਾਲ ਕੈਂਸਰ ਦੂਰ ਹੋ ਜਾਂਦਾ, ਅੱਖਾਂ ਦੀ ਰੋਸ਼ਨੀ ਆ ਜਾਂਦੀ ਹੈ, ਸਭ ਕੁਛ ਠੀਕ ਹੋ ਜਾਂਦਾ ਜੀ, ਬਿਮਾਰੀਆਂ ਤੋਂ ਰਹਿਤ ਹੋ ਜਾਂਦਾ ਬੰਦਾ। ਇੱਕ ਇਹਨਾਂ ਨੇ ਸਾਖੀ ਬਣਾਤੀ ਬੀਬੀ ਰਜਨੀ ਵਾਲੀ ਕਿ ਬੀਬੀ ਰਜਨੀ ਦਾ ਜਦੋਂ ਘਰ ਵਾਲਾ ਪਾਣੀ 'ਚ ਡਿੱਗਿਆ ਉਹਦਾ ਕੋੜ੍ਹ ਠੀਕ ਹੋ ਗਿਆ, ਉਹਦਾ ਕੋੜ੍ਹ ਠੀਕ ਹੋ ਗਿਆ, ਲੇਕਿਨ ਅੱਜ ਤੱਕ ਜਿਨ੍ਹਾਂ ਨੂੰ ਬਿਮਾਰੀਆਂ ਉਹਨਾਂ ਦੀਆਂ ਬਿਮਾਰੀਆਂ ਨਹੀਂ ਠੀਕ ਹੋਈਆਂ। ਜਦੋਂ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਜਥੇਦਾਰਾਂ ਨੂੰ ਜਾਂ ਕੋਈ ਬਿਮਾਰ ਹੁੰਦੇ ਨੇ, ਸਿੱਧਾ ਹੋਸਪਿਟਲ ਜਾਂਦੇ ਨੇ। ਪਿੱਛੇ ਗਏ ਜਥੇਦਾਰ ਰਘਵੀਰ ਸਿੰਘ ਜੀ ਦੇ, ਉਹਨਾਂ ਨੂੰ ਡੇਂਗੂ ਹੋ ਗਿਆ ਸੀ, ਉਹਨੇ ਪਾਣੀ 'ਚ ਡੁਬਕੀ ਨਹੀਂ ਲਾਈ, ਸਰੋਵਰ 'ਚ ਨਹੀਂ ਵੜੇ ਸੀ, ਸਿੱਧਾ ਹੋਸਪਿਟਲ ਗਏ ਸੀ, ਕਿਉਂਕਿ ਪਤਾ ਡਾਕਟਰ ਨੇ ਹੀ ਸਾਨੂੰ ਠੀਕ ਕਰਨਾ। ਉਹ ਖੜ੍ਹੇ ਪਾਣੀ 'ਚ ਤਾਂ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਹੁੰਦੀਆਂ, ਉੱਥੇ ਮੱਛੀ ਸ਼ੋਸ਼ ਕਰੀ ਜਾਂਦੀ ਹੈ, ਉਹਦੇ 'ਚ ਹੀ ਉਹ ਖੜ੍ਹਾ ਪਾਣੀ ਹੈ, ਕਿੰਨੇ ਵੜਦੇ ਨੇ ਬੰਦਾ, ਬੰਦੇ ਦੀ ਦੇਹ ਜਿਹੜੀ ਇਨਸਾਨ ਦੀ ਦੇਹ ਹੈ, ਮੂਤਣੇ ਵਾਲੀ ਹੱਗਣੇ ਵਾਲੀ ਦੇਹ ਹੈ, ਕਿੰਨੀਆਂ ਬਿਮਾਰੀਆਂ ਹੁੰਦੀਆਂ ਉਸੇ ਪਾਣੀ 'ਚ, ਉਹ ਬਿਮਾਰੀਆਂ ਪਨਪਦੀਆਂ, ਬੈਕਟੀਰੀਆ ਪਨਪਦਾ, ਉਹ ਬੈਕਟੀਰੀਆ ਇੱਕ ਦੂਜੇ ਦੇ ਵਿੱਚ ਜਾਂਦਾ ਹੈ ਤੇ ਕਿੰਨੀਆਂ ਬਿਮਾਰੀਆਂ ਲੱਗਦੀਆਂ।
ਇਸ ਕਰਕੇ ਅਸੀਂ ਸਾਡੇ ਲਈ ਤਾਂ ਬਾਣੀ ਪਵਿੱਤਰ ਸੀ, ਅਸੀਂ ਪਾਣੀ ਨੂੰ ਪਵਿੱਤਰ ਕਰਤਾ। ਗੁਰੂ ਸਾਹਿਬ ਜੀ ਨੇ ਕਿੰਨੇ ਸਾਲ ਪਹਿਲਾਂ ਕਹਿਤਾ, ਜੇ ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ, ਮੂਤ ਪਲੀਤੀ ਕੱਪੜ ਹੋਏ ਲੈ ਸਾਬਣ ਲਈਏ ਧੋਏ ਭਰੀ ਮਤ ਪਾਪਾ ਕੇ ਸੰਗੋ ਧੋਬੇ ਨਾ ਵੀ ਰੰਗ। ਗੁਰੂ ਸਾਹਿਬ ਜੀ ਨੇ ਕਿਹਾ ਕਿ ਕੱਪੜੇ ਨਾਲ ਜੇ ਗੰਦਾ ਹੋਵੇ ਪਾਣੀ ਨਾਲ ਧੋਤਾ ਜਾਂਦਾ, ਪਰ ਮਨ ਮੈਲਾ ਹੋਵੇ ਨਾ ਗਿਆਨ ਸਮਝ ਅਕਲ ਨਾਲ ਧੋਤਾ ਜਾਂਦਾ।